ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆ ਦੇਖੋ, ਇੱਕ ਨਾ ਜਲ ਮੁਰਗੀ ਹੈ, ਜਲ ਮੁਰਗੀ, ਕਾਲੇ ਜਿਹੇ ਰੰਗ ਦਾ ਜਾਨਵਰ ਆ। ਜੇ ਮੇਰੇ ਕੈਮਰੇ 'ਚ ਆ ਗਿਆ, ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ। ਜਿਨ੍ਹਾਂ ਵੀਰਾਂ ਦੇ ਖੇਤਾਂ ਵੱਲ ਉਹ ਹੈਗੀ ਹੈ ਨਾ, ਧਿਆਨ ਕਰੋ। ਆ ਦੇਖੋ, ਕਿੰਨੀ ਜੀਰੀ ਵੱਢ ਵੱਢ ਕੇ ਇਹਨਾਂ ਨੇ ਸਿੱਟਤੀ ਆ। ਆਪਣੇ ਝੋਨੇ ਦਾ ਮੁਆਇਨਾ ਕਰਦੇ ਰਹੋ। ਲਓ ਦੇਖੋ, ਵੱਢ ਵੱਢ ਕੇ ਸਿੱਟੀ ਜਾਣੀਆਂ ਨੇ, ਕੁਛ ਨਹੀਂ ਕਰਨਾ ਹੋਰ। ਆ ਦੇਖ ਲਓ। ਸੋ ਤੁਸੀਂ ਸਾਰੇ ਆਪਣੇ ਆਪਣੇ ਝੋਨੇ ਦਾ ਮੁਆਇਨਾ ਕਰੋ ਆਪਣੇ ਖੇਤਾਂ ਦੇ ਵਿੱਚ, ਜਿੱਥੇ ਜਲ ਮੁਰਗੀ ਆ। ਆ ਦੇਖੋ, ਅੱਜ ਦੀ ਵੱਢੀ ਹੋਈ ਆ। ਜਾਂ ਕੋਈ ਪਟਾਕਾ ਚਲਾਓ ਜਾਂ ਫਿਰ ਇਹਨੂੰ ਭਜਾਓ, ਉਡਾ ਦਿਓ। ਲਓ ਦੇਖੋ, ਆ ਦੇਖੋ, ਐਦਾਂ ਵੱਢ ਵੱਢ ਕੇ ਨਾ ਬਸ ਬੂਝੇ ਸਿੱਟੀ ਜਾਣੇ ਨੇ ਝੋਨੇ ਦੇ। ਸਾਰੇ ਦੋਸਤਾਂ ਨੂੰ ਇਹ ਅਪੀਲ ਆ ਕਿ ਆਪਣੇ ਆਪਣੇ ਝੋਨੇ ਦੇ ਵਿੱਚ ਧਿਆਨ ਰੱਖੋ। ਇਹ ਸਾਡੇ ਖੇਤ ਦੇ ਵਿੱਚ ਇਹ ਨੁਕਸਾਨ ਹੋਇਆ। Thank you ਜੀ, ਸਤਿ ਸ਼੍ਰੀ ਅਕਾਲ। ਆ ਦੇਖੋ ਦੋਸਤੋ, ਕਿੰਨਾ ਨੁਕਸਾਨ ਕਰਿਆ, ਤੁਸੀਂ ਦੇਖ ਸਕਦੇ ਹੋ। ਲੋ, ਵੱਢ ਵੱਢ ਕੇ ਸਿਰ ਤੇ ਬੂਝੇ ਸਾਰੇ। ਸੋ ਆਪਣੇ ਖੇਤਾਂ ਦਾ ਮੁਲਾਂਕਣ ਕਰਦੇ ਰਹੋ, ਇਹਨਾਂ ਨੂੰ ਚੈੱਕ ਕਰਦੇ ਰਹੋ ਵਿੱਚ ਵੜ ਕੇ। ਆਪਾਂ ਵੱਟਾਂ ਪਰ ਖੜ ਕੇ ਨਾ ਬਾਹਰ ਤੇ ਗੇੜਾ ਮਾਰ ਕੇ ਮੁੜ ਜਾਂਦੇ ਹਾਂ ਦੋਸਤੋ, ਵਿੱਚ ਵੜਨਾ ਪਊ। ਇਹ ਆਪਣੇ ਜ਼ਿੰਮੇਦਾਰ ਬੰਦੇ ਨੂੰ ਕਿਸੇ ਨੂੰ ਇਹ ਗੱਲ ਦੱਸਿਓ।